ਸਰਕਾਰ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀਗੀ, ਜਿਸ ਦਾ ਖੇਤ ਉਸ ਦੀ ਰੇਤ। ਉਸ ਦਾ ਫਾਇਦਾ ਜਿਹੜਾ ਆਮ ਲੋਕਾਂ ਨੇ ਪਤਾ ਨਹੀਂ ਲਿਆ ਕਿ ਨਹੀਂ ਲਿਆ, ਪਰ ਜਿਹੜੇ ਮਾਈਨਿੰਗ ਮਾਫੀਆ ਨੇ ਇਸ ਦਾ ਅ, ਪੂਰਾ ਫਾਇਦਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਅ, ਅਵੈਧ ਤਰੀਕੇ ਨਾਲ ਮਾਈਨਿੰਗ ਕੀਤੀ ਜਾ ਰਹੀ ਹੈ। ਲਗਾਤਾਰ ਤਸਵੀਰਾਂ ਜਿਹੜੀਆਂ ਕੱਲ ਤੋਂ ਵਾਇਰਲ ਹੋ ਰਹੀਆਂ ਨੇ ਤੇ ਇਸ ਮੌਕੇ ਤੇ ਪਹੁੰਚੇ ਸੀਗੇ ਤਾਂ ਮੌਕੇ ਤੇ ਆ ਕੇ ਜਦੋਂ ਪਹੁੰਚਿਆ ਤਾਂ ਮਸ਼ੀਨਾਂ, ਦੋ ਪੋਕਲਨ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ, ਤਾਂ ਸਾਡੇ ਵੱਲ ਦੇਖ ਕੇ ਇੱਥੋਂ ਉਹ ਪੋਕਲਨ ਮਸ਼ੀਨਾਂ ਨਿਕਾਲ ਕੇ ਲੈ ਗਏ ਨੇ, ਪਰ ਮਾਈਨਿੰਗ ਡਿਪਾਰਟਮੈਂਟ ਜਿਹੜਾ ਆ ਉਹ ਕੁੰਭਕਰਨੀ ਨੀਂਦ ਸੁੱਤਾ ਹੋਇਆ। ਔਰ ਦਰਜਨਾਂ ਮਸ਼ੀਨਾਂ ਲਗਾ ਕੇ, ਪੋਕਲਨ ਮਸ਼ੀਨਾਂ ਲਗਾ ਕੇ ਜਿਹੜੇ ਮਾਈਨਿੰਗ ਮਾਫੀਆ ਨੇ ਉਸ ਏਰੀਏ ਦੇ ਵਿੱਚੋਂ ਜਿਹੜਾ ਆ ਰੇਤਾ ਹੱਥੋਂ ਚੋਰੀ ਕਰ ਰਹੇ ਨੇ। ਮਾਈਨਿੰਗ ਮਾਫੀਆ ਦਿਨ ਦੇ ਉਜਾਲੇ ਦੇ ਵਿੱਚ ਵੀ ਜਿਹੜੀ ਰੇਤ ਚੋਰੀ ਕਰਦਾ ਨਜ਼ਰ ਆ ਰਿਹਾ, ਪਰ ਡਿਪਾਰਟਮੈਂਟ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਬੀਤੇ ਦਿਨੋਂ ਆਏ ਹੜ੍ਹ ਦੇ ਨਾਲ ਜਿੱਥੇ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਸੀਗਾ, ਤਾਂ ਕਾਫੀ ਰੇਤ ਜਿਹੜੀ ਆ ਵੱਖ-ਵੱਖ ਇਲਾਕਿਆਂ ਚੋਂ ਰੁੜ ਕੇ ਇਸ ਇਲਾਕੇ ਵਿੱਚ ਆਈ ਸੀਗੀ। ਇਸ ਵੇਲੇ ਆਪਾਂ ਹਲਕਾ ਭੋਆ ਦੇ ਇਲਾਕੇ ਦੇ ਵਿੱਚ ਮੌਜੂਦ ਹੈਗੇ ਆ। ਸਹਾਰਨਪੁਰ ਪਿੰਡ ਹੋ ਗਿਆ, ਗੱਜੂ ਜਗੀਰ ਹੋ ਗਿਆ, ਤਾਸ਼ਪੁਰ ਹੋ ਗਿਆ। ਇਸ ਇਲਾਕੇ ਵਿੱਚ ਜਿਹੜਾ ਸਰਕਾਰ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀਗੀ, ਜਿਸ ਦਾ ਖੇਤ ਉਸ ਦੀ ਰੇਤ, ਉਸ ਦਾ ਫਾਇਦਾ ਜਿਹੜਾ ਆਮ ਲੋਕਾਂ ਨੇ ਪਤਾ ਨਹੀਂ ਲਿਆ ਕਿ ਨਹੀਂ ਲਿਆ, ਪਰ ਜਿਹੜੇ ਮਾਈਨਿੰਗ ਮਾਫੀਆ ਨੇ ਇਸ ਦਾ ਅ, ਪੂਰਾ ਫਾਇਦਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਔਰ ਦਰਜਨਾਂ ਮਸ਼ੀਨਾਂ ਲਗਾ ਕੇ, ਪੋਕਲਨ ਮਸ਼ੀਨਾਂ ਲਗਾ ਕੇ ਜਿਹੜੇ ਮਾਈਨਿੰਗ ਮਾਫੀਆ ਨੇ ਉਸ ਏਰੀਏ ਦੇ ਵਿੱਚੋਂ ਜਿਹੜਾ ਆ ਰੇਤਾ ਹੱਥੋਂ ਚੋਰੀ ਕਰ ਰਹੇ ਨੇ ਔਰ ਅ, ਅਵੈਧ ਤਰੀਕੇ ਨਾਲ ਮਾਈਨਿੰਗ ਕੀਤੀ ਜਾ ਰਹੀ ਹੈ। ਲਗਾਤਾਰ ਤਸਵੀਰਾਂ ਜਿਹੜੀਆਂ ਕੱਲ ਤੋਂ ਵਾਇਰਲ ਹੋ ਰਹੀਆਂ ਨੇ ਤੇ ਇਸ ਮੌਕੇ ਤੇ ਪਹੁੰਚੇ ਸੀਗੇ ਤਾਂ ਮੌਕੇ ਤੇ ਆ ਕੇ ਜਦੋਂ ਪਹੁੰਚਿਆ ਤਾਂ ਮਸ਼ੀਨਾਂ, ਦੋ ਪੋਕਲਨ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ, ਤਾਂ ਸਾਡੇ ਵੱਲ ਦੇਖ ਕੇ ਇੱਥੋਂ ਉਹ ਪੋਕਲਨ ਮਸ਼ੀਨਾਂ ਨਿਕਾਲ ਕੇ ਲੈ ਗਏ ਨੇ, ਪਰ ਮਾਈਨਿੰਗ ਡਿਪਾਰਟਮੈਂਟ ਜਿਹੜਾ ਆ ਉਹ ਕੁੰਭਕਰਨੀ ਨੀਂਦ ਸੁੱਤਾ ਹੋਇਆ। ਤਸਵੀਰਾਂ ਦਿਖਾ ਰਿਹਾ ਕਿ ਅ, ਸਾਰਾ ਏਰੀਆ ਜਿਹੜਾ ਹੈਗਾ ਕਾਫੀ ਰੇਤ ਜਿਹੜੀ ਇਸ ਇਲਾਕੇ ਵਿੱਚ, ਰੇਤ ਨੂੰ ਆਪਾਂ ਸੋਨਾ ਹੀ ਕਵਾਂਗੇ ਕਿਉਂਕਿ ਮਾਈਨਿੰਗ ਮਾਫੀਆ ਵਾਸਤੇ ਇੱਕ ਕਿਸਮ ਦਾ ਇਹ ਸੋਨਾ ਹੀ ਹੈਗਾ। ਤਾਂ ਮਾਈਨਿੰਗ ਮਾਫੀਆ ਦਿਨ ਦੇ ਉਜਾਲੇ ਦੇ ਵਿੱਚ ਵੀ ਜਿਹੜੀ ਰੇਤ ਚੋਰੀ ਕਰਦਾ ਨਜ਼ਰ ਆ ਰਿਹਾ, ਪਰ ਡਿਪਾਰਟਮੈਂਟ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਜਿਹੜਾ ਡਿਪਾਰਟਮੈਂਟ ਦੇ ਉੱਪਰ ਵੀ ਲੱਗਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਦਰਜਨਾਂ ਮਸ਼ੀਨਾਂ, ਪੋਕਲਨ ਮਸ਼ੀਨ ਜਿਹੜੀ ਹੈ ਸਰਕਾਰ ਵੱਲੋਂ ਸਾਫ਼ ਤੌਰ ਤੇ ਬੈਨ ਹੈ ਕਿ ਕੋਈ ਵੀ ਡਿਪਾ- ਜਿਹੜੇ ਮਾਈਨਿੰਗ ਕਰਨ ਵਾਲੇ ਆ ਜਾਂ ਕੋਈ ਲੀਗਲ ਆ ਜਾਂ ਇਲੀਗਲ ਆ, ਕੋਈ ਵੀ ਜਿਹੜਾ ਪੋਕਲਨ ਮਸ਼ੀਨ ਦੇ ਨਾਲ ਖੁਦਾਈ ਨਹੀਂ ਕਰ ਸਕਦਾ। ਪਰ ਇਸ ਇਲਾਕੇ ਵਿੱਚ ਸ਼ਰੇਆਮ ਜਿਹੜੀਆਂ ਅ, ਤਸਵੀਰਾਂ ਤੁਹਾਨੂੰ ਆਪਾਂ ਸਾਂਝੀਆਂ ਕਰ ਰਹੇ ਹਾਂ ਕਿ ਸ਼ਰੇਆਮ ਮਸ਼ੀਨਾਂ ਲਗਾ ਕੇ ਦਰਿਆ ਦਾ ਸੀਨਾ ਜਿਹੜਾ ਸਨਲੀ ਕੀਤਾ ਜਾ ਰਿਹਾ ਪੋਕਲਨ ਮਸ਼ੀਨਾਂ ਦੇ ਨਾਲ, ਪਰ ਡਿਪਾਰਟਮੈਂਟ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਸਥਾਨਕ ਲੋਕਾਂ ਨੇ ਬੰਦ ਜ਼ੁਬਾਨ ਦੇ ਵਿੱਚ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਇਸ ਇਲਾਕੇ ਦੇ ਵਿੱਚ ਉੱਚ ਸਤਰੀ ਜਾਂਚ ਹੋਣੀ ਚਾਹੀਦੀ ਹੈ ਕਿ ਜਿਹੜੇ ਲੋਕ ਮਾਈਨਿੰਗ ਮਾਫੀਆ ਦੇ ਤੌਰ ਤੇ ਇੱਥੇ ਕੰਮ ਕਰ ਰਹੇ ਨੇ, ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਤੇ ਹੁਣ ਦੇਖਣਾ ਇਹ ਹੋਏਗਾ ਕਿ ਡਿਪਾਰਟਮੈਂਟ ਔਰ ਪ੍ਰਸ਼ਾਸਨ ਇਸ ਪੂਰੇ ਮਾਮਲੇ ਦੇ ਉੱਪਰ ਕੀ ਕਾਰਵਾਈ ਕਰਦਾ, ਤੇ K R T News Network ਲੋਕਾਂ ਦੀ ਹਮੇਸ਼ਾ ਆਵਾਜ਼ ਬਣਦਾ ਆਇਆ ਤੇ ਆਵਾਜ਼ ਬਣਦਾ ਰਹੇਗਾ। ਤੁਸੀਂ ਜੁੜੇ ਰਹੋ K R T news ਦਾ ਨਿਊਜ਼ ਦੇ ਨਾਲ ਤੇ ਪਲ ਪਲ ਦੀ ਅਪਡੇਟ ਜਿਹੜੀ ਹੈ ਤੁਹਾਨੂੰ ਆਪਾਂ ਇਸ ਮਾਮਲੇ ਦੇ ਉੱਪਰ ਦਿੰਦੇ ਰਵਾਂਗੇ।